ਤਾਂ ਲੁਟੇਰੇ ਲੁੱਟ ਦੀ ਅਜਿਹੀ ਸਕੀਮ ਬਣਾ ਕੇ ਆਉਂਦੇ ਨੇ ਕਿ ਸਾਹਮਣੇ ਵਾਲੇ ਸ਼ਖਸ ਨੂੰ ਵੀ ਇਸ ਦੀ ਭੋਰਾ ਭਿਣਕ ਤੱਕ ਨਹੀਂ ਲੱਗਦੀ। ਇੱਕ CCTV video ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਤ ਦਾ ਵੇਲਾ ਹੈ ਅਤੇ ਪੈਟਰੋਲ ਪੰਪ ਉੱਤੇ ਕੋਈ ਵੀ ਨਜ਼ਰ ਨਹੀਂ ਆ ਰਿਹਾ। ਤਾਂ ਉਸ ਦੌਰਾਨ ਇੱਕ ਮੋਟਰਸਾਈਕਲ ਦਿਖਾਈ ਦੇ ਰਿਹਾ ਹੈ, ਜਿਸ ਮੋਟਰਸਾਈਕਲ ਉੱਤੇ ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨ ਸਵਾਰ ਸਨ ਅਤੇ ਉਹਨਾਂ ਵੱਲੋਂ ਬੜੀ ਹੀ ਚਲਾਕੀ ਦੇ ਨਾਲ ਆਪਣੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਇੱਕ ਸਿਕਿਉਰਿਟੀ ਗਾਰਡ ਜੋ ਕਿ ਕਮਰੇ ਦੇ ਅੰਦਰ ਸੁੱਤਾ ਪਿਆ ਹੈ ਤੇ ਉਸ ਦੌਰਾਨ ਇੱਕ ਨੌਜਵਾਨ ਉਸਦੇ ਕੋਲ ਜਾਂਦਾ ਹੈ, ਉਸ ਨੂੰ ਉਠਾਉਂਦਾ ਹੈ ਅਤੇ ਕਹਿੰਦਾ ਹੈ ਕਿ ਸਾਡੇ ਮੋਟਰਸਾਈਕਲ ਦੇ ਵਿੱਚ ਪੈਟਰੋਲ ਪੰਪ ਪਾ ਦਿਓ। ਜਦੋਂ ਉੱਠ ਕੇ ਬਾਹਰ ਜਾਂਦਾ ਹੈ ਤਾਂ ਜਿਵੇਂ ਹੀ ਉਹ ਪੈਟਰੋਲ ਪੰਪ ਦੇ ਕੋਲ ਸਿਕਿਉਰਿਟੀ ਗਾਰਡ ਜਾਂਦਾ ਹੈ ਤਾਂ ਉਸ ਦੌਰਾਨ ਇੱਕ ਨੌਜਵਾਨ ਕਮਰੇ ਦੇ ਅੰਦਰ ਵੜ ਜਾਂਦਾ ਭੱਜ ਕੇ, ਤੇ ਉਸ ਤੋਂ ਬਾਅਦ ਉਸ ਵੱਲੋਂ 12 ਬੋਰ ਦੀ ਰਾਈਫਲ ਅਤੇ 5 ਜ਼ਿੰਦਾ ਕਾਰਤੂਸ ਦੇ ਨਾਲ ਨਾਲ ਮੋਬਾਈਲ ਫੋਨ ਚੁੱਕਿਆ ਜਾਂਦਾ ਹੈ ਤੇ ਦੇਖਦਿਆਂ ਦੇਖਦਿਆਂ ਉਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਸਿਕਿਉਰਿਟੀ ਗਾਰਡ ਭੱਜਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਉਹ ਤਿੰਨ ਨੌਜਵਾਨ ਭੱਜਣ ਦੇ ਵਿੱਚ ਸਫਲ ਹੋ ਜਾਂਦੇ ਨੇ। ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਉਹ ਫਰਾਰ ਹੋਏ ਤਿੰਨ ਲੁਟੇਰਿਆਂ ਦੀ ਭਾਲ ਜਿਹੜੀ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਸਾਰੀ ਘਟਨਾ ਜਿਹੜੀ ਹੈ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਬਠਿੰਡਾ ਦੇ ਜੋਧਪੁਰ ਰੋਮਾਣਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਰਿਲਾਇੰਸ ਦੇ ਪੈਟਰੋਲ ਪੰਪ ਦੇ ਵਿੱਚ ਤਿੰਨ ਲੁਟੇਰਿਆਂ ਨੇ ਪੈਟਰੋਲ ਪੰਪ ਦੇ ਸੁਰੱਖਿਆ ਕਰਮਚਾਰੀ ਤੋਂ 12 ਬੋਰ ਦੀ ਰਾਈਫਲ, 5 ਜ਼ਿੰਦਾ ਕਾਰਤੂਸ ਅਤੇ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਚੁੱਕੇ ਨੇ ਅਤੇ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਪੁਲਿਸ ਅਧਿਕਾਰੀ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਸੁਣਦੇ ਹਾਂ।
ਸਰ, ਕੀ ਮਾਮਲਾ ਹੈ? ਇੱਕ ਜੋਧਪੁਰ ਮਾੜੇ ਲੁੱਟ ਹੋਈ ਪੰਪ ਤੇ, ਕੀ ਮਾਮਲਾ ਹੈ?
ਇਹ ਥਾਣਾ ਸਦਰ ਬਠਿੰਡਾ ਦਾ ਏਰੀਆ ਹੈਗਾ, ਇਹਦੇ ਵਿੱਚ ਜੋਧਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ 2, 2:15 ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸਾਈਕਲ ਦੇ ਉੱਪਰ ਪੈਟਰੋਲ ਪੰਪ ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਤਾਂ ਉਹਦੀ ਜਿਹੜੀ ਹੈਗੀ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ।
ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ ਬਠਿੰਡਾ ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀਆਂ ਜਿਹੜੀ ਹੈਗੀ ਇਸ ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਆ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰੌਂਦ ਸੀ ਤੇ ਕਿੰਨੇ ਕਿੰਨੇ ਰਾਈਫਲ ਸੀ, ਕਿਹੜੀ ਰਾਈਫਲ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ 4 ਜਾਂ 5 ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀ ਕਰਦੇ।
ਇਹ ਖੋਹ ਕੇ ਲੈ ਗਿਆ ਜਾਂ ਵੈਸੇ ਚੋਰੀ ਕਰਕੇ ਗਏ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ ਪੈਟਰੋਲ ਪੰਪ ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਏ।
ਇਹ ਸਿਕਿਉਰਿਟੀ ਗਾਰਡ ਦੀ ਪਾ ਰਹੇ ਰਾਤ ਨੂੰ?
ਹਾਂਜੀ ਜੀ, ਸਿਕਿਉਰਿਟੀ ਗਾਰਡ ਸੀਗਾ ਬੰਦਾ ਇੱਕ ਨਾਲ।
ਕੀ ਸਰ ਬਾਰ-ਬਾਰ ਇੱਥੇ ਹੋ ਰਿਹਾ? ਪਿਛਲੇ ਬਾਰੇ ਵੀ ਇੱਥੇ ਜਿਹੜੇ ਪੈਸੇ ਦੀ ਡਕੈਤੀ ਹੋਈ ਸੀ ਰਸਤੇ ਵਿੱਚ ਇਸੇ ਪੰਪ ਤੇ, ਰਾਈਫਲ ਵੀ ਇਸੇ ਪੰਪ ਤੇ ਖੋਹੀ ਗਈ।
ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਨੇ, ਜਲਦੀ ਇਸ ਨੂੰ ਟਰੇਸ ਕਰ ਲਵਾਂਗੇ।
ਸਰ, ਕਿੰਨੇ ਕੁ ਟੋਟਲ ਨੇ? ਹੂੰ ਹੂੰ ਹੂੰ।